ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਦੁਖਦਾਈ ਘਟਨਾ ਸਮਰਾਲਾ ਸ਼ਹਿਰ ਦੇ ਵਿੱਚ ਹੋਈ ਹੈ ਜਿਹਦੀ ਸਾਨੂੰ ਖਬਰ ਮਿਲੀ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਚਰਨ ਕਮਨ ਸਾਹਿਬ ਮਾਛੀਵਾੜਾ ਸਾਹਿਬ ਤੋਂ ਮੈਨੇਜਰ ਸਾਹਿਬ ਸਰਦਾਰ ਜਸਵੀਰ ਸਿੰਘ ਜੀ ਦਾਸ ਪ੍ਰਚਾਰਕ ਸਿੰਘ ਤੇ ਹੋਰ ਸਾਰਾ ਸਟਾਫ ਮੌਕੇ ਤੇ ਪਹੁੰਚਿਆ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈ ਵੀ ਇੱਥੇ ਕੋਈ ਬੇਰਤ ਗੋਟਾ ਸਾਹਿਬ ਤੇ ਉਹਨਾਂ ਦੇ ਕੁਝ ਅੰਗ ਫਟੇ ਹੋਏ ਹਾਲਤਾਂ ਦੇ ਵਿੱਚ ਜਿਹੜੇ ਪ੍ਰਾਪਤ ਹੋਏ ਸੀ ਇਹ ਤੋਂ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਉਹਦੇ ਸੌਦੀ ਕਾਰਵਾਈ ਦਾ ਉਸਤਾ ਦਵਾਇਆ ਗਿਆ ਹੈ ਅਜੇ ਪੂਰੀ ਤਰ੍ਹਾਂ ਤਸਵੀਰ ਸਾਫ਼ ਨਹੀਂ ਹੈਗੀ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਘਰਾਂ ਦੇ ਵਿੱਚ ਬੁੱਟਾ ਸਾਧ ਨੇ ਸੰਗਤ ਉਹਨਾਂ ਦਾ ਬਿਲਕੁਲ ਜਿਵੇਂ ਆਪਾਂ ਗੁਰੂ ਸਾਹਿਬ ਜੀ ਦੇ ਸਰੂਪਾਂ ਦਾ ਸਨਮਾਨ ਕਰਦੇ ਆਂ ਸਤਕਾਰ ਕਰਦੇ ਆਂ ਇਹ ਹੈ ਬਾਣੀ ਵਾਲ ਤੇ ਗੁਰੂ ਸਾਡੇ ਗੁਰੂ ਦਾ ਰੂਪ ਹੈ ਤੇ ਸਾਨੂੰ ਉਸੇ ਹਿਸਾਬ ਨਾਲ ਇਹਨਾਂ ਦਾ ਸਤਕਾਰ ਕਰਨਾ ਚਾਹੀਦਾ ਹੈ ਤੇ ਜਿਹੜੇ ਵਿਰਧ ਹੋ ਜਾਂਦੇ ਨੇ ਬੇਨਤੀ ਹੈ ਵੀ ਨੇੜਲੇ ਕਿਸੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਆਦਰ ਸਤਕਾਰ ਦੇ ਨਾਲ ਪਹੁੰਚਦਾ ਕੀਤਾ ਜਾਵੇ ਤਾਂ ਜੋ ਉਥੋਂ ਉਹਨਾਂ ਨੂੰ ਸ੍ਰੀ ਗੋਵਿੰਦਵਾਲ ਸਾਹਿਬ ਵਿਖੇ ਸੰਸਕਾਰ ਦੇ ਲਈ ਭੇਜਿਆ ਜਾਵੇ। ਸੋ ਅੱਜ ਜਿਹੜੇ ਗੁਟਕਾ ਸਾਹਿਬ ਬਿਰਧ ਹਾਲਤ ਵਿੱਚ ਜਾਂ ਫਟੇ ਹੋਏ ਪ੍ਰਾਪਤ ਹੋਏ ਨੇ ਇਹ ਹੁਣ ਅਸੀਂ ਸਤਕਾਰ ਦੇ ਨਾਲ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਲੈ ਕੇ ਜਾਵਾਂਗੇ ਔਰ ਉਥੋਂ ਅਗਲੇ ਦੇ ਦਫ਼ਤਰੀ ਹੁਕਮਾਂ ਦੇ ਅਨੁਸਾਰ ਜੋ ਸਤਕਾਰ ਦੇ ਨਾਲ ਸੰਸਕਾਰ ਵਾਸਤੇ ਗੋਵਿੰਦਵਾਲ ਸਾਹਿਬ ਕੋਲ ਦੇ ਕਿਤੇ ਜਾਣਗੇ। ਸੋ ਬਾਕੀ ਬੇਨਤੀ ਹੈ ਜੀ ਸੰਗਤ ਆਪਣੇ ਤੌਰ ਤੇ ਜੇ ਕੋਈ ਘਰ ਵਿੱਚ ਬਿਰਧ ਗੁਟਕਾ ਸਾਹਿਬ ਹੈ ਗੁਰਬਾਣੀ ਦੀ ਪੋਥੀ ਹੈ ਤੇ ਉਹਨੂੰ ਇਦਾਂ ਪਾਣੀ ਵਿੱਚ ਰੋੜਨ ਦੇ ਜਾਂ ਵਹਾਉਣ ਦੇ ਜਾਂ ਸੰਸਕਾਰ ਕਰਨ ਦੇ ਆਪਾਂ ਕੋਸ਼ਿਸ਼ ਨਾ ਕਰੀਏ ਕਿਉਂਕਿ ਸਾਡੇ ਕੋਲ ਇਹਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਗੋਇੰਦਵਾਲ ਸਾਹਿਬ ਵਿਖੇ ਸੋ ਆਪ ਜੀ ਨੇੜਲੇ ਇਤਿਹਾਸਿਕ ਸਥਾਨ ਵਿਖੇ ਉਹਨਾਂ ਬਿਰਧ ਗੁਟਕਾ ਸਾਹਿਬਾਨਾਂ ਨੂੰ ਪੋਥੀ ਸਾਹਿਬਾਨਾਂ ਨੂੰ ਪਹੁੰਚਾਓ ਉਹਦੀ ਕਿਰਪਾਲਤਾ ਕਰੋ ਉੱਥੇ ਆਦਰ ਦੇ ਨਾਲ ਅੱਗੇ ਗੋਇੰਦਵਾਲ ਸਾਹਿਬ ਪਹੁੰਚਾ ਕੇ ਉਹਨਾਂ ਦੀ ਸੰਭਾਲ ਕੀਤੀ ਜਾਂਦੀ ਹੈ ਸੋ ਇਹ ਗੱਲ ਦਾ ਜਰੂਰ ਸੰਗਤਾਂ ਤਿਆਰ ਰੱਖਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਬਾਬਾ ਕੀ ਨਾਮ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਬਾਬਾ ਕੀ ਕਰਨਾ ਵਾਪਰੀ ਮੈਨੂੰ ਮੈਂ ਠਾਣੇ ਸੀਗਾ ਮੈਨੂੰ ਕਰਨ ਬਲਕਰਨ ਦਾ ਫੋਨ ਆ ਬਲਕਰਨ ਸਿੰਘ ਭੱਟੀ ਦਾ ਹਰਿਆਣ ਤੋਂ ਤੇ ਇਹ ਸਿੰਘ ਕੰਦਾ ਬਾਬਾ ਜੀ ਅੰਗ ਮੜੇ ਨੇ ਮਖੇ ਵੀ ਅੰਗ ਚੱਕਿਓ ਨਾ ਪੰਗ ਦੇਖਦੇ ਆ ਕੀਦੇ ਨੇ ਪਹਿਲਾਂ ਗੁੜਕੇ ਅਨੰਦ ਸਾਹਿਬ ਦੇ ਮਿਲੇ ਫਿਰ ਸੁਖਬਨੀ ਸਾਹਿਬ ਦਾ ਗੁੜਕਾ ਸਾਹਿਬ ਮਿਲਿਆ ਇੱਥੇ ਕੋਈ ਸਿੱਟ ਗਿਆ ਅਸਲ ਦੇ ਵਿੱਚ ਜਦੋਂ ਗੁੜਕਾ ਸਾਹਿਬ ਵਿਰਧ ਹੋ ਗਿਆ ਤਾਂ ਨਾਲ ਦੇ ਗੁਰਦੁਆਰੇ ਸਾਹਿਬ ਪਚਾਓ ਇਹ ਵੀ ਇੱਕ ਬੇਅਦਵੀਓ ਮੰਨੀ ਜਾਂਦੀ ਆ ਕਿਉਂਕਿ ਸਤਗੁਰਾਂ ਦੀ ਜਿੱਥੇ ਅਸੀਂ ਗੁਰਬਾਣੀ ਨੂੰ ਕਹਿੰਦੇ ਆ ਸਤਗੁਰ ਕਹਿੰਦੇ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਕਹੇ ਸੇਵਕ ਜਨਮਾਨ ਹੈ ਪ੍ਰਤੱਖ குரு ਨਿਸਤਾਰ ਹੈ ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਵਿੱਚੋਂ ਇਹ ਗੁਰਬਾਣੀ ਸੁਖਬਨੀ ਸਾਹਿਬ ਦੇ ਵੀ ਗੁੜਕਾ ਸਾਹਿਬ ਮਿਲਿਆ ਤੇ ਇਹਦੇ ਵਿੱਚ ਅਨੰਦ ਸਾਹਿਬ ਵੀ ਤੋਂ ਐ ਪ੍ਰਸਾਦ ਸਵਈਏ ਵੀ ਚੌਪਈ ਸਾਬ ਜੀ ਇੰਜ ਲੱਗਦਾ ਸੀ ਜਿਵੇਂ ਸੁੰਦਰਗੋੜਾ ਸਾਹਿਬ ਦੀ ਇਹ ਕੀਤਾ ਹੋਵੇ ਇਹਦੇ ਵਿੱਚ ਦੇਵੀ ਦੇਵਤਿਆਂ ਦੀਆਂ ਫੋਟੋਆਂ ਵੀ ਮਿਲੀਆਂ ਇਸ ਜਗ੍ਹਾ ਤੋਂ ਜਿੱਥੋਂ ਅਸੀਂ ਰੂੜੀ ਤੋਂ ਚੱਕੀਆਂ ਭਾਈ ਖਰਗ ਖੜਕ ਸਿੰਘ ਜੀ ਕੋਲੇ ਨੇ ਪਰਮਜੀਤ ਸਿੰਘ ਜੀ ਬਾਕੀ ਜਗਦੀਪ ਸਿੰਘ ਜੀ ਗਿੱਲ ਇਹਨਾਂ ਨੂੰ ਵੀ ਵੀਰਾਂ ਨੂੰ ਮੈਂ ਫੋਨ ਕੀਤਾ ਸੀ ਇਹ ਇਹਨਾਂ ਨੇ ਖੁਦ ਆ ਕੇ ਚੱਕਿਆ ਇੱਕ 4000 ਦੀ ਪਰਚੀ ਉਹ ਬੰਦੇ ਨੇ ਕਟਾਈ ਹੋਈ ਹੈ ਤੇ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਐਕਣ ਬੇਅਦਬੀਆਂ ਤੇ ਨਰਾਦਰੀਆਂ ਨਾ ਕਰੋ ਫਿਰ ਅਸੀਂ ਕਹਿੰਦੇ ਆ ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ ਪਰਮੇਸ਼ਰ ਗੁੱਸੇ ਹੋ ਜਾਵੇਗਾ ਤੇ ਤੁਹਾਡੇ ਨਾਲ ਜਦੋਂ ਪਰਮੇਸ਼ਰ ਗੁੱਸੇ ਹੋ ਗਿਆ ਫਿਰ ਆਫਤਾ ਆਉਂਦੀਆਂ ਨੇ ਫਿਰ ਅਸੀਂ ਸਾਰੇ ਚਲਦੇ ਆ ਮੈਂ ਹੱਥ ਜੋੜ ਕੇ ਇੱਕ ਅਪੀਲ ਪਾਉਣੀ ਚਾਹੁੰਦਾ ਚਾਹੇ ਕਿਸੇ ਦੇਵੀ ਦੇਵਤੇ ਦੀ ਫੋਟੋ ਆ ਚਾਹੇ ਕਿਸੇ ਪੀਰ ਪਕੰਬਰ ਦੀ ਫੋਟੋ ਆ ਜੇ ਕਿਸੇ ਦੀ ਫੋਟੋ ਆ ਉਹਦਾ ਸੰਸਕਾਰ ਕਰਕੇ ਉਹ ਜਲ ਪ੍ਰਵਾਹ ਕਰੀ ਜਾਵੇ ਗੁਰੂਕਾ ਸਾਹਿਬ ਹੈ ਭਗਵਤ ਗੀਤਾ ਤੇ ਉਹਨਾਂ ਨੂੰ ਉਹਨਾਂ ਦੇ ਮੰਦਰਾਂ ਦੇ ਵਿੱਚ ਗੁਰਦੁਆਰੇ ਸਹਿਬਾਨ ਵਿੱਚ ਪਚਾਇਆ ਜਾਵੇ ਜਿੱਥੇ ਪੂਰੀ ਮਰਿਆਦਾ ਅਨਸਾਰ ਉਹਨਾਂ ਦਾ ਸੰਸਕਾਰ ਹੋ ਸਕੇ ਇੰਨੀ ਪ੍ਰਾਣੀ ਘਟਨਾ ਲੱਗਦੀ ਆ ਬਾਬੀ ਇਹ ਇੱਕ ਪ੍ਰਾਣੀ ਘਟਨਾ ਤਾਂ ਹੁਣ ਦੇਖ ਕੇ ਤਾਂ ਨਵੀਂ ਉਹ ਲੱਗਦੀ ਆ ਜੀ ਇਹ ਪ੍ਰਾਣੀ ਨਹੀਂ ਲੱਗਦੀ ਨਵੀਂ ਲੱਗਦੀ ਇੱਕ ਦੋ ਦਿਨ ਦੀ ਲੱਗਦੀ ਆ ਬੱਚਾ ਸੀ ਬੱਚਾ ਇਥੋਂ ਚੱਕ ਕੇ ਲੈ ਗਿਆ ਉਹ ਬੱਚੇ ਦੇ ਅੰਗ ਖਿਲਰੇ ਮਿਲੇ ਤੇ ਸਾਨੂੰ ਉਸ ਕਰਕੇ ਪਤਾ ਲੱਗਿਆ ਨਹੀਂ ਖੈਰ ਸਾਨੂੰ ਇਹ ਪਤਾ ਵੀ ਨਾ ਲੱਗਦਾ ਮੇਰਾ ਨਾਮ ਪਰਮਜੀਤ ਸਿੰਘ ਖੜਕਾ ਜੀ ਤੇ ਕੀ ਇੱਥੇ ਘਟਨਾ ਹੋਈ ਹੈ ਜਿਹੜੀ ਗਈ ਹੈ ਇੱਥੇ ਮੈਂ ਕਰਦੇ ਵੇ ਸੀਗਾ ਮੈਨੂੰ ਫੋਨ ਗਿਆ ਬਾਬਾ ਜਿਹਦਾ ਸੁਖਵਿੰਦਰ ਸਿੰਘ ਜੀ ਦਾ ਵੀ ਇਦਾਂ ਕਰਕੇ ਗੁਰਤੇ ਦੀ ਬੇਅਦਬੀ ਹੋਈ ਹੈ ਜਦੋਂ ਮੈਂ ਆਇਆ ਤੇ ਇਹ ਸਾਰਾ ਜਿਹੜਾ ਹੈਗਾ ਇਥੇ ਇਕੱਠੇ ਕੀਤਾ ਗਿਆ ਜਿਨੇ ਵੀ ਇਹ ਕੀਤਾ ਵੈਸੇ ਬਹੁਤ ਭਾਰੀ ਗਲਤੀ ਹੈ ਉਹਦੀ ਗਲਤੀ ਨਹੀਂ ਅਸਲ ਵਿੱਚ ਮੈਨੂੰ ਇੱਕ ਗੱਲ ਦਾ ਅਫਸੋਸ ਹੈ ਇਹ ਇੱਥੇ ਨਹੀਂ ਹੋਰ ਵੀ ਕਈ ਜਗ੍ਹਾ ਜਿਹੜੇ ਗੁਟਕਿਆਂ ਦੀ ਬੇਅਦਵੀਂ ਹੁੰਦੀ ਹੈ ਉਹਦੇ ਪਿੱਛੇ ਕਾਰਨ ਇਹ ਹੈ ਕਿ ਸਾਨੂੰ ਇਸ ਬਾਰੇ ਸੋਝੀ ਨਹੀਂ ਕਿ ਗੁਟਕਿਆਂ ਨੂੰ ਸੰਭਾਲਿਆ ਕਿਵੇਂ ਜਾਵੇ ਘਰਾਂ ਦੇ ਵਿੱਚ ਪ੍ਰਾਤਨ ਗੁਟਕੇ ਹੁੰਦੇ ਨੇ ਕਈ ਵਾਰੀ ਬਜ਼ੁਰਗ ਪਾਠ ਕਰਨ ਵਾਲੇ ਹੁੰਦੇ ਨੇ ਬਜ਼ੁਰਗ ਚੜ੍ਹਾਈ ਕਰ ਜਾਂਦੇ ਨੇ ਬੱਚੇ ਕੀ ਕਰਦੇ ਨੇ ਉਹਨਾਂ ਨੂੰ ਸਮਝ ਨਹੀਂ ਹੁੰਦੀ ਉਹ ਜਿਵੇਂ ਦਾ ਦੇਖਦੇ ਨੇ ਉਵੇਂ ਚੱਕ ਕੇ ਬਾਹਰ ਸੁੱਟ ਦਿੰਦੇ ਨੇ ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਇਸ ਤੁਹਾਡੀ ਵੀਡੀਓ ਦੇ ਰਾਹੀਂ ਜਿਹੜੀ ਤੁਹਾਡੇ ਚੈਨਲਾਂ ਦੇ ਰਾਹੀਂ ਵੀ ਕਿਤੇ ਵੀ ਕੋਈ ਵੀ ਪੁਰਾਣੇ ਗੁਟਕੇ ਤੁਹਾਨੂੰ ਮਿਲਦੇ ਨੇ ਇਸ ਤਰ੍ਹਾਂ ਸਿੱਟ ਕੇ ਬੇਅਦਬੀ ਨਾ ਕਰੋ ਮੇਰੀ ਬੇਨਤੀ ਹੈ ਕਿ ਤੁਸੀਂ ਨੇੜੇ ਦੇ ਗੁਰਦੁਆਰੇ ਵਿੱਚ ਜਮ੍ਹਾਂ ਕਰਵਾ ਦਿਓ ਤਾਂ ਕਿ ਸਹੀ ਤਰੀਕੇ ਨਾਲ ਮर्याਦਤ ਦੇ ਨਾਲ ਉਹਨਾਂ ਦਾ ਸੰਸਕਾਰ ਹੋ ਸਕੇ ਸੰਭਾਲੇ ਜਾ ਸਕਣ ਪਰ ਜੇ ਇਸ ਤਰੀਕੇ ਨਾਲ ਤੁਸੀਂ ਕਿਤੇ ਵੀ ਉਹਨਾਂ ਨੂੰ ਸਿੱਟ ਕੇ ਚਲੇ ਜਾਂਦੇ ਹੋ ਪਾਏ ਮਾਮਲਾ ਬੇਅਦਬੀ ਦਾ ਬਣ ਜਾਂਦਾ ਹੈ ਤੇ ਜਿਹੜਾ ਕਿ ਨਾ ਬਖਸ਼ਣਯੋਗ ਹੈ ਤੇ ਨਾ ਹੀ ਇਹ ਸਹਨਯੋਗ ਹੈ ਇਸ ਕਰਕੇ ਅੱਜ ਜੋ ਇਹ ਘਟਨਾ ਹੋਈ ਹੈ ਮੈਨੂੰ ਜਿਹੜੀ ਜੋ ਵੀ ਇਥੋਂ ਮਿਲੇ ਨੇ ਤੱਥ ਉਹਨਾਂ ਦੇ ਆਧਾਰ ਤੇ ਮੈਂ ਕਹਿ ਸਕਦਾ ਵੀ ਇੱਕ ਬੰਦੇ ਨੇ ਗਊਸ਼ਾਲਾ ਦੀ 4000 ਦੀ ਪਰਚੀ ਕਟਾਉਂਦਾ ਹੈ ਜਿਹੜਾ 4000 ਦੀ ਗਊਸ਼ਾਲਾ ਦੀ ਪਰਚੀ ਕਟਾਉਂਦਾ ਉਹ ਨਾ ਸਮਝ ਨਹੀਂ ਹੈ ਉਹਨੂੰ ਸਮਝ ਆਏ ਉਸ ਪੈਸਾ ਵੀ ਉਹਦੇ ਕੋਲ ਹੋਵੇਗਾ ਤਾਂ ਹੀ 4000 ਦੀ ਪਰਚੀ ਕਟਾਉਂਦਾ ਹੈ ਇਹ ਉਹਦੇ ਘਰ ਦੇ ਵਿੱਚ ਜਿਹੜੇ ਸਾਨੂੰ ਪੋਸਟਰ ਵੀ ਮਿਲੇ ਨੇ ਇਹ ਵੀ ਲੱਗਦਾ ਵੀ ਇਸ ਇਲਾਕੇ ਦੇ ਵਿੱਚ ਕਰਨਾ ਹਸਪੀਟਲ ਦੇ ਆਲੇ-ਦਾਲੇ ਜਾਂ ਇਸ ਮਚੌੜਾ ਰੋਡ ਦੇ ਉੱਤੇ ਨੇੜੇ-ਟੜੀ ਰਹਿਣ ਵਾਲਾ ਹੈ ਤੇ ਉਹਦਾ ਨਾਂ ਵੀ ਕਰਨ ਹੈ ਤੇ ਦੇਖਿਓ ਜੀ ਹੋਰ ਵੀ ਮਿਲੀਆਂ ਧਾਰਮਿਕ ਜਿਹੜੀਆਂ ਹੈਗੀਆਂ ਤਸਵੀਰਾਂ ਕਈ ਕੋਈ ਪੋਸਟਰ ਵੀ ਮਿਲਿਆ ਕਿਵੇਂ ਲੱਗਦਾ ਵੀ ਕੀ ਹੋ ਸਕਦਾ ਜੀ ਇਹ ਇਹ ਅਸਲ ਵਿੱਚ ਨਾ ਸਮਝੀਏ ਮੇਰੇ ਹਿਸਾਬ ਨਾਲ ਨਾ ਸਮਝੀ ਆ ਪਰ ਹੈ ਬੇਅਦਬੀ ਅੱਜ ਸਾਨੂੰ ਇੱਕ ਫੋਨ ਕਾਲ ਮਸੂਲ ਹੋਈ ਸੀ ਤੇ ਮੌਕੇ ਤੇ ਪਹੁੰਚ ਗਏ ਫਾਤਰਾ ਰੋਡ ਤੇ ਤੇ ਉਸ ਤੋਂ ਬਾਅਦ ਸਾਨੂੰ ਗੁਟਕਾ ਸਾਹਿਬ ਦੇ ਅੰਗ ਮਿਲੇ ਅਸੀਂ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆਦਾਂਗੇ ਜੀ ਜੋ ਵੀ ਬਣਦੀ ਹੈ ਜਾਣਪੜਤਾਲ ਕੀਤੀ ਜਾ ਰਹੀ ਹੈ ਜੀ ਸਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਥੈਂਕ ਯੂ